ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਆਪਾਂ ਲੈਂਡ ਫੋਰਸ ਦਾ Straw reaper ਬਾਈ, ਤੇ ਸਾਰੀ ਜਾਣਕਾਰੀ ਦਿੰਦੇ ਤੁਹਾਨੂੰ ਰੀਪਰ ਦੇ ਬਾਰੇ ਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਰੀਪਰ ਦੇ ਬਾਰੇ ਚ। ਕੰਪਨੀ ਹੈਗੀ ਆ ਬਾਈ ਲੈਂਡ ਫੋਰਸ ਤੇ 2023 ਮਾਡਲ ਆ ਬਾਈ ਜੀ, ਜਮਾਂ ਨਵਾਂ ਰੀਪਰ ਖੜਾ ਹੈਗਾ। ਬਾਕੀ ਆਪਾਂ ਕੰਡੀਸ਼ਨ ਚੈੱਕ ਕਰ ਸਕਦੇ ਹਾਂ ਬਾਈ ਵੀਡੀਓ ਦੇ ਵਿੱਚ। 1 ਰੁਪਿਆ ਲਾਉਣ ਦੀ ਲੋੜ ਨਹੀਂ ਬਾਈ ਜੀ, ਫਿੰਗਰਾਂ ਵਗੈਰਾ, ਬੈਲਟਾਂ ਵਗੈਰਾ ਸਾਰਾ ਕੁਛ ਓਕੇ ਹੈਗਾ। ਬਾਕੀ ਆਪਾਂ ਰੰਗ ਦੇਖ ਸਕਦੇ, ਰੰਗ ਸਾਰਾ ਹੀ ਖੜਾ ਹੈਗਾ, ਉਗਰ ਤੇ ਵੀ ਰੰਗ ਹੀ ਖੜਾ ਬਾਈ ਜੀ। ਬਾਕੀ ਆਪਾਂ ਥੋੜ੍ਹੀ ਚੱਲਿਆ ਹੋਇਆ ਬਾਈ ਜੀ, ਸਿਰਫ 200 ਟਰਾਲੀ ਬਣਾਈ ਹੋਈ ਆ ਬਾਈ ਰੀਪਰ ਦੇ ਨਾਲ, ਘਰੇਲੂ ਚੱਲਿਆ ਹੋਇਆ, ਕੋਈ ਕਮਰਸ਼ੀਅਲ ਨਹੀਂ ਚੱਲਿਆ ਹੋਇਆ, ਕੋਈ ਆਊਟ ਆਫ ਸਟੇਟ ਨਹੀਂ ਚੱਲਿਆ ਹੋਇਆ। ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹਾਂ ਬਾਈ ਜੀ ਆਪਾਂ, ਸਾਰੇ ਰੀਪਰ ਦੀ ਗਾਰੰਟੀ ਹੋਊ ਬਾਈ ਜੀ। ਤੇ ਬਾਈ ਇਕੱਲਾ ਹੈਗਾ ਬਾਈ, ਤਾਂ ਕਰਕੇ ਰੀਪਰ ਸੇਲ ਕਰ ਰਿਹਾ ਹੈਗਾ। ਤੇ ਜੋ ਪ੍ਰਾਈਸ ਮੰਗੀ ਗਈ ਆ ਬਾਈ ਵੱਲੋਂ ਉਹ ਹੈਗੀ ਆ ਬਾਈ 2,60,000 ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣਤਾਣ ਪੂਰਾ ਕੀਤਾ ਜਾਊਗਾ। ਤੇ ਆਉਣਾ ਕਿੱਥੇ ਆ ਬਾਈ ਜੀ ਆਪਾਂ ਨੇ? ਪਿੰਡ ਗਿੱਦੜੀ, ਲਵੇ ਸ਼੍ਰੀ ਗੁਰਦੁਆਰਾ ਰਾੜਾ ਸਾਹਿਬ ਜੀ ਤੇ ਜ਼ਿਲ੍ਹਾ ਲੁਧਿਆਣਾ। ਬਾਕੀ ਬਾਈ ਦੇ ਨੰਬਰ ਸਕਰੀਨ ਤੇ ਚੱਲ ਰਹੇ ਨੇ ਬਾਈ ਜੀ, ਬਾਈ ਨਾਲ ਸੰਪਰਕ ਕਰਕੇ ਰੀਪਰ ਦੇ ਬਾਰੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। ਤੇ ਜੇ ਤੁਹਾਡੇ ਲਈ ਕੋਈ ਸਾਧਨ, ਪਸ਼ੂ, ਮਸ਼ੀਨਰੀ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਤਾਂ ਆਪਣੇ ਨੀਚੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋ ਬਾਈ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।